ਜਾਪਾਨੀ ਕੰਪਨੀ ਤੋਂ ਕੋਮਾਗਾਟਾ ਮਾਰੂ ਜਹਾਜ਼ ਨੂੰ ਕਿਰਾਏ ਤੇ ਲੈਣ ਵਾਲੇ ਗਿਆਨੀ ਗੁਰਦਿੱਤ ਸਿੰਘ ਕੌਣ ਸਨ ਤੇ ਉਹਨਾਂ ਨੇ ਕੋਮਾਗਾਟਾ ਮਾਰੂ ਜਹਾਜ਼ ਦਾ ਨਾਮ ਬਦਲ ਕੇ guru nanak jahaz ਕਿਉਂ ਰੱਖ ਦਿੱਤਾ? ਇਹ ਇੱਕ ਬਹੁਤ ਵੱਡਾ ਸਵਾਲ ਹੈ। ਤਾਂ ਅੱਜ ਤੁਹਾਨੂੰ ਇਸ ਬਾਰੇ ਅਸੀਂ ਜਾਣਕਾਰੀ ਦੇਵਾਂਗੇ। ਸਾਡੇ ਇਤਿਹਾਸ ਦੇ ਬਹੁਤ ਸਾਰੇ ਐਵੇਂ ਦੇ ਪੱਖ ਨੇ ਜਿਨ੍ਹਾਂ ਬਾਰੇ ਅਸੀਂ ਨਹੀਂ ਜਾਣਦੇ। ਤਾਂ ਮੈਨੂੰ ਇਹ ਲੱਗਦਾ ਹੈ ਕਿ ਤਰਸੇਮ ਜੱਸੜ ਹੁਣੀ ਹਮੇਸ਼ਾ ਹੀ ਇੱਕ ਅਲੱਗ ਜਿਹੀ ਤੇ ਇੱਕ ਵੱਖਰੀ ਕੋਸ਼ਿਸ਼ ਕਰਦੇ ਨੇ, ਜਿਸ ਦੇ ਰਾਹੀਂ ਉਹ ਸਾਡੇ ਇਤਿਹਾਸਕ ਪੱਖ ਸਾਨੂੰ ਫਿਲਮਾਂ ਦੇ ਰਾਹੀਂ ਦਿਖਾਉਣ ਦੀ ਕੋਸ਼ਿਸ਼ ਕਰਦੇ ਨੇ। ਪਹਿਲਾਂ ਉਹਨਾਂ ਦੀ ਮਸਤਾਨੇ ਫਿਲਮ ਆਈ ਸੀ ਤੇ ਹੁਣ 1 ਮਈ ਨੂੰ ਸਿਨੇਮਾ ਘਰਾਂ ਦੇ ਵਿੱਚ ਫਿਲਮ ਰਿਲੀਜ਼ ਹੋਣ ਜਾ ਰਹੀ ਹੈ ਜੀ guru nanak jahaz, ਜੋ ਕਿ ਕੋਮਾਗਾਟਾ ਮਾਰੂ ਘਟਨਾ ਦੇ ਉੱਤੇ ਆਧਾਰਿਤ ਹੋਵੇਗੀ। ਕੋਮਾਗਾਟਾ ਮਾਰੂ ਜਿਹੜੀ ਘਟਨਾ ਹੁੰਦੀ ਹੈ, ਇਸ ਦੇ ਵਿੱਚ ਸਾਨੂੰ ਇੱਕ ਮੁੱਖ ਪਾਤਰ ਨਜ਼ਰ ਆਉਂਦੇ ਨੇ, ਬਾਬਾ ਗੁਰਦਿੱਤ ਸਿੰਘ। ਬਾਬਾ ਗੁਰਦਿੱਤ ਸਿੰਘ ਕੌਣ ਸਨ? ਇਹਨਾਂ ਨੇ ਜਾਪਾਨੀ ਕੰਪਨੀ ਤੋਂ ਜਦੋਂ ਕੋਮਾਗਾਟਾ ਮਾਰੂ ਜਹਾਜ਼ ਲਿਆ ਤਾਂ ਉਸ ਦਾ ਨਾਮ ਬਦਲ ਕੇ guru nanak jahaz ਕਿਉਂ ਰੱਖ ਦਿੱਤਾ? ਅੱਜ ਅਸੀਂ ਤੁਹਾਨੂੰ ਇਸ ਦੇ ਬਾਰੇ ਜਾਣਕਾਰੀ ਦੇਵਾਂਗੇ। ਤੁਹਾਨੂੰ ਦੱਸ ਦਈਏ ਕਿ ਬਾਬਾ ਗੁਰਦਿੱਤ ਸਿੰਘ ਕੋਮਾਗਾਟਾ ਮਾਰੂ ਘਟਨਾ ਦੇ ਕੇਂਦਰੀ ਮੁੱਖ ਪਾਤਰ ਸਨ। ਉਹ ਪੰਜਾਬ ਦੇ ਅੰਮ੍ਰਿਤਸਰ ਜ਼ਿਲ੍ਹੇ ਦੇ ਸਰਹਾਲੀ ਪਿੰਡ ਵਿੱਚ ਜਨਮੇ ਸਨ। ਉਹਨਾਂ ਦੇ ਦਾਦਾ ਸਰਦਾਰ ਰਤਨ ਸਿੰਘ ਖਾਲਸਾ ਫੌਜ ਵਿੱਚ ਉੱਚ ਅਧਿਕਾਰੀ ਸਨ, ਜਿਨ੍ਹਾਂ ਨੇ ਅੰਗਰੇਜ਼ਾਂ ਦੇ ਖਿਲਾਫ ਪਹਿਲੀ ਅਤੇ ਦੂਜੀ ਐਂਗਲੋ ਸਿੱਖ ਜੰਗਾਂ ਵਿੱਚ ਲੜਾਈ ਕੀਤੀ ਸੀ। ਜੇਕਰ ਤੁਹਾਨੂੰ ਕੋਮਾਗਾਟਾ ਮਾਰੂ ਘਟਨਾ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦਈਏ ਤਾਂ 1914 ਦੇ ਵਿੱਚ ਬਾਬਾ ਗੁਰਦਿੱਤ ਸਿੰਘ ਨੇ ਜਾਪਾਨੀ ਜਹਾਜ਼ ਕੋਮਾਗਾਟਾ ਮਾਰੂ ਨੂੰ ਕਿਰਾਏ ਤੇ ਲੈ ਕੇ ਕੈਨੇਡਾ ਜਾਣ ਦੀ ਕੋਸ਼ਿਸ਼ ਕੀਤੀ ਸੀ ਤਾਂ ਜੋ ਭਾਰਤੀ ਪ੍ਰਵਾਸੀਆਂ ਨੂੰ ਉੱਥੇ ਲਿਜਾਇਆ ਜਾ ਸਕੇ। ਉਹਨਾਂ ਨੇ ਇਹ ਯਾਤਰਾ ਕੈਨੇਡੀਅਨ ਸਰਕਾਰ ਦੀਆਂ ਵਿਦੇਸ਼ੀ ਨੀਤੀਆਂ ਦੇ ਖਿਲਾਫ ਇੱਕ ਚੁਣੌਤੀ ਵਜੋਂ ਸ਼ੁਰੂ ਕੀਤੀ ਸੀ। ਜਹਾਜ਼ ਤੇ 376 ਯਾਤਰੀ ਸਨ, ਜਿਨ੍ਹਾਂ ਵਿੱਚੋਂ 351 ਸਿੱਖ, 24 ਹਿੰਦੂ ਤੇ ਇੱਕ ਮੁਸਲਮਾਨ ਸੀ। ਜਦੋਂ ਜਹਾਜ਼ 23 ਮਈ 1914 ਨੂੰ ਵੈਂਕੂਵਰ ਪਹੁੰਚਿਆ ਤਾਂ ਸਿਰਫ 22 ਯਾਤਰੀਆਂ ਨੂੰ ਉਤਰਨ ਦੀ ਇਜਾਜ਼ਤ ਮਿਲੀ। ਬਾਕੀਆਂ ਨੂੰ 2 ਮਹੀਨੇ ਤੱਕ ਜਹਾਜ਼ ਤੇ ਰੱਖਿਆ ਗਿਆ ਅਤੇ ਆਖਰਕਾਰ ਜਹਾਜ਼ ਨੂੰ ਵਾਪਸ ਭਾਰਤ ਭੇਜ ਦਿੱਤਾ ਗਿਆ। ਕਲਕੱਤਾ ਪਹੁੰਚਣ ਤੇ ਬ੍ਰਿਟਿਸ਼ ਸਰਕਾਰ ਨੇ ਕਈ ਯਾਤਰੀਆਂ ਨੂੰ ਗ੍ਰਿਫਤਾਰ ਕਰ ਲਿਆ ਤੇ ਕੁਝ ਮਾਰੇ ਵੀ ਗਏ। ਜੇਕਰ ਬਾਬਾ ਗੁਰਦਿੱਤ ਸਿੰਘ ਦੇ ਜੀਵਨ ਦੀ ਗੱਲ ਕਰ ਲਈਏ ਤਾਂ ਬਾਬਾ ਗੁਰਦਿੱਤ ਸਿੰਘ ਨੇ ਆਪਣੇ ਜੀਵਨ ਦਾ ਇੱਕ ਵੱਡਾ ਹਿੱਸਾ ਮਲੇਸ਼ੀਆ ਤੇ ਸਿੰਗਾਪੁਰ ਵਿੱਚ ਗੁਜ਼ਾਰਿਆ, ਜਿੱਥੇ ਉਹ ਇੱਕ ਠੇਕੇਦਾਰ ਵਜੋਂ ਸਫਲ ਹੋਏ। ਉਹਨਾਂ ਨੇ 1911 ਵਿੱਚ ਬੇਗਾਰ ਪ੍ਰਥਾ ਦੇ ਖਿਲਾਫ ਆਵਾਜ਼ ਉਠਾਈ। ਕੋਮਾਗਾਟਾ ਮਾਰੂ ਘਟਨਾ ਤੋਂ ਬਾਅਦ ਉਹ ਕਈ ਸਾਲਾਂ ਤੱਕ ਲੁਕੇ ਰਹੇ ਅਤੇ 1920 ਵਿੱਚ ਮਹਾਤਮਾ ਗਾਂਧੀ ਦੀ ਸਲਾਹ ਤੇ ਨਨਕਾਣਾ ਸਾਹਿਬ ਵਿਖੇ ਆਤਮ ਸਮਰਪਣ ਕੀਤਾ। ਉਹਨਾਂ ਨੂੰ 5 ਸਾਲ ਦੀ ਕੈਦ ਹੋਈ। ਉਹ 24 ਜੁਲਾਈ 1954 ਨੂੰ ਅੰਮ੍ਰਿਤਸਰ ਵਿਖੇ ਦੇਹਾਂਤ ਕਰ ਗਏ। ਤਾਂ ਜੇਕਰ ਹੁਣ ਆਪਾਂ ਇਹ ਗੱਲ ਕਰੀਏ ਕਿ ਉਹਨਾਂ ਨੇ ਕੋਮਾਗਾਟਾ ਮਾਰੂ ਜਹਾਜ਼ ਦਾ ਨਾਮ ਬਦਲ ਕੇ guru nanak jahaz ਕਿਉਂ ਰੱਖਿਆ, ਤਾਂ ਇਸ ਦੇ ਪਿੱਛੇ ਇੱਕ ਗਹਿਰਾ ਅਰਥ ਸੀ। ਤੁਹਾਨੂੰ ਦੱਸ ਦਈਏ ਕਿ ਬਾਬਾ ਗੁਰਦਿੱਤ ਸਿੰਘ ਗੁਰੂ ਨਾਨਕ ਦੇਵ ਜੀ ਦੀ ਉਹਨਾਂ ਦੀ ਵਿਦੇਸ਼ੀ ਯਾਤਰਾਵਾਂ ਜਾਂ ਉਦਾਸੀਆਂ ਤੋਂ ਪ੍ਰਭਾਵਿਤ ਸਨ। ਗੁਰੂ ਸਾਹਿਬ ਨੇ ਆਪਣੇ ਜੀਵਨ ਵਿੱਚ 5 ਉਦਾਸੀਆਂ ਕੀਤੀਆਂ, ਜਿੱਥੇ ਉਹ ਨੇਕੀ, ਸੱਚਾਈ ਅਤੇ ਸਮਾਨਤਾ ਦਾ ਪੈਗਾਮ ਲੈ ਕੇ ਵੱਖ-ਵੱਖ ਦੇਸ਼ਾਂ ਵਿੱਚ ਗਏ। guru nanak jahaz ਉਸ ਸੰਦੇਸ਼ ਨੂੰ ਵਿਦੇਸ਼ ਲਿਜਾਣ ਦੀ ਇੱਕ ਰੂਹਾਨੀ ਤਸਵੀਰ ਸੀ।
ਉਹਨਾਂ ਨੇ ਇਹ ਨਾਮ ਰੱਖ ਕੇ ਆਪਣੇ ਸਾਥੀਆਂ ਨੂੰ ਇਹ ਦੱਸਣ ਦੀ ਕੋਸ਼ਿਸ਼ ਕੀਤੀ ਕਿ ਜਿਹੜਾ ਰਸਤਾ ਉਹਨਾਂ ਨੇ ਚੁਣਿਆ ਹੈ ਉਹ ਸੱਚ ਅਤੇ ਰੱਬੀ ਰਾਹ ਹੈ। ਤੁਹਾਨੂੰ ਦੱਸ ਦਈਏ ਕਿ ਉਹ ਚਾਹੁੰਦੇ ਸਨ ਕਿ ਇਹ ਜਹਾਜ਼ ਸਿਰਫ ਇੱਕ ਠੇਕੇਦਾਰ ਜਾਂ ਉਦਯੋਗਪਤੀ ਦੀ ਕੋਸ਼ਿਸ਼ ਨਾ ਲੱਗੇ, ਸਗੋਂ ਸਿੱਖ ਕੌਮ ਅਤੇ ਭਾਰਤੀ ਪ੍ਰਵਾਸੀਆਂ ਦੇ ਹੱਕਾਂ ਲਈ ਇੱਕ ਅਧਿਆਤਮਿਕ ਯਾਤਰਾ ਹੋਵੇ ਜਿਸ ਦਾ ਸਿਰਮੌਰ ਗੁਰੂ ਨਾਨਕ ਦੇਵ ਜੀ ਹੋਣ। ਤਾਂ ਇਹ ਸੀ komagatamaru ਜਹਾਜ਼ ਦਾ ਨਾਮ ਬਦਲ ਕੇ ਗੁਰੂ ਨਾਨਕ ਨਾਮ ਜਹਾਜ਼ ਰੱਖਣ ਦੇ ਪਿੱਛੇ ਦੀ ਕਹਾਣੀ। ਤਾਂ ਹੋਰ ਇਸ ਪੂਰੀ ਘਟਨਾ ਦੇ ਵਿੱਚ ਕੀ ਕੁਝ ਹੁੰਦਾ ਹੈ, ਕਿਵੇਂ ਸ਼ੁਰੂਆਤ ਹੁੰਦੀ ਹੈ, ਜਦੋਂ ਉਹ ਵਿਦੇਸ਼ ਪਹੁੰਚਦੇ ਨੇ, ਕਿਸ ਤਰੀਕੇ ਦੇ ਨਾਲ ਜੋ ਵਿਦੇਸ਼ੀ ਸਰਕਾਰ ਹੈ ਉਹਨਾਂ ਦੇ ਉੱਤੇ ਤਸ਼ੱਦਦ ਕਰਦੀ ਹੈ, ਬੜੀ ਬਰੀਕੀਆਂ ਦੇ ਨਾਲ ਸਾਨੂੰ ਇਹ ਜਿਹੜੀ ਜਾਣਕਾਰੀ ਹੈ ਉਹ ਸਾਨੂੰ guru nanak jahaz ਫਿਲਮ ਦੇ ਵਿੱਚ ਦੇਖਣ ਨੂੰ ਮਿਲੇਗੀ, ਜੋ ਕਿ 1 ਮਈ ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਣ ਜਾ ਰਹੀ ਹੈ। ਤਰਸੇਮ ਜੱਸੜ ਦੀ ਟੀਮ ਵੇਲੀ ਜਨਤਾ ਰਿਕਾਰਡ ਦੁਆਰਾ ਜਿਹੜੀ ਫਿਲਮ ਲਿਆਂਦੀ ਗਈ ਸੀ ਮਸਤਾਨੇ, ਉਸ ਫਿਲਮ ਨੇ ਇੱਕ ਵੱਡੀ ਤੇ ਗਹਿਰੀ ਛਾਪ ਪੰਜਾਬੀਆਂ ਦੇ ਦਿਲਾਂ ਦੇ ਉੱਤੇ ਛੱਡੀ ਸੀ। ਤੇ ਤਰਸੇਮ ਜੱਸੜ ਨੇ ਇਹ ਗੱਲ ਕਹੀ ਸੀ ਕਿ ਇਸ ਫਿਲਮ ਦੀ ਕਾਮਯਾਬੀ ਤੋਂ ਬਾਅਦ ਅਸੀਂ ਇੱਕ ਵੱਡੀ ਫਿਲਮ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਤਾਂ ਹੁਣ 1 ਮਈ ਨੂੰ ਉਹਨਾਂ ਦੀ ਫਿਲਮ ਆ ਰਹੀ ਹੈ ਜੀ guru nanak jahaz. ਤੁਸੀਂ ਸਾਰੇ ਜਣੇ ਇਹ ਫਿਲਮ ਦੇਖਣ ਦੇ ਲਈ ਜ਼ਰੂਰ ਜਾਇਓ, ਕਿਉਂਕਿ ਫਿਲਮ ਦਾ ਅਰਥ ਬਹੁਤ ਵੱਡਾ ਹੈ, ਫਿਲਮ ਬਹੁਤ ਵੱਡੀ ਹੈ ਤੇ ਅਸੀਂ ਅਕਸਰ ਹੀ ਕਹਿੰਦੇ ਹਾਂ ਕਿ ਸਾਡੀ ਪੰਜਾਬੀ ਇੰਡਸਟਰੀ ਦੇ ਵਿੱਚ ਐਵੇਂ ਦੀਆਂ ਫਿਲਮਾਂ ਬਣਨੀਆਂ ਚਾਹੀਦੀਆਂ ਨੇ। ਤਾਂ ਜੇਕਰ ਅਸੀਂ ਚਾਹੁੰਦੇ ਹਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਵੀ ਇੱਦਾਂ ਦੀਆਂ ਫਿਲਮਾਂ ਬਣਦੀਆਂ ਰਹਿਣ ਤੇ ਸਾਡੀ ਇੰਡਸਟਰੀ ਨੂੰ ਇੱਕ ਨਵਾਂ ਕਨਸੈਪਟ ਮਿਲੇ, ਨਵਾਂ ਕੰਟੈਂਟ ਮਿਲੇ, ਜਿਸ ਦੇ ਨਾਲ ਸਾਨੂੰ ਜਾਣਕਾਰੀ ਵੀ ਮਿਲੇ ਤੇ ਸਾਡੇ ਇਤਿਹਾਸਕ ਪੱਖ ਸਾਡੇ ਸਾਹਮਣੇ ਆਉਣ, ਤਾਂ ਇਸ ਫਿਲਮ ਨੂੰ ਜ਼ਰੂਰ ਸਪੋਰਟ ਕਰਿਓ। ਧੰਨਵਾਦ।